ਦੇਸ਼ ਦਾ ਜਦੋਂ ਸਹਾਰਾ ਨਹੀਂ ਸੀ, ਉਦੋਂ ਪਿਤਾ ਨੂੰ ਦੇਸ ਤੋਂ ਵਾਰਿਆ ਮੈਂ। ਮਾਤਾ ਗੁਜਰੀ ਵਿੱਚ ਸਰਹੰਦ ਗੁਜਰੀ, ਸਮਾਂ ਗੁਜ਼ਰਿਆ ਜਿਵੇਂ ਗੁਜ਼ਾਰਿਆ ਮੈਂ। ਚਾਰ ਪੁੱਤ ਸਨ ਬਖਸ਼ੇ ਪਰਮਾਤਮਾ ਨੇ, ਉਹ ਵੀ ਜੋੜਾ ਜੋੜਾ ਕਰਕੇ ਵਾਰਿਆ ਮੈਂ। ਮੈਨੂੰ ਮਤ ਸ਼ਹਿਨਸ਼ਾਹ ਕਹੋ ਸਿੰਘੋ, ਕਿਸ ਨਾਲ ਹੈ ਕਰਜ਼ ਉਤਾਰਿਆ ਮੈਂ।
ਸਸਕਾਰ ਕਰਨ ਲੱਗਿਆ ਦੇਹੀ ਜਦੋਂ ਚਿਖਾ ਤੇ ਪਾਈ, ਝੱਟ ਸਿਰ ਕਬਾਨ ਲੜਕੀ ਚੱਲ ਕੇ ਕੋਲ ਪਿਤਾ ਦੇ ਆਈ। ਝੱਟ ਸਿਰ ਕਬਾਨ ਲੜਕੀ ਚੱਲ ਕੇ ਕੋਲ ਪਿਤਾ ਦੇ ਆਈ।
ਜੋ ਵਚਨ ਤੁਸੀਂ ਕਰਿਆ ਬਾਬਲ, ਮੈਂ ਨੀ ਦਿਲੋਂ ਭੁਲਾਉਣਾ। ਇਸ ਪਾਕ ਅੰਗੀਠੇ ਨੂੰ ਲਾਂਬੂ ਮੈਂ ਅੱਬੂ ਜੀ ਲਾਉਣਾ। ਇਸ ਪਾਕ ਅੰਗੀਠੇ ਨੂੰ ਲਾਂਬੂ ਮੈਂ ਅੱਬੂ ਜੀ ਲਾਉਣਾ।
ਸਸਕਾਰ ਕਰਨ ਲੱਗਿਆ ਦੇਹੀ ਜਦੋਂ ਚਿਖਾ ਤੇ ਪਾਈ, ਝੱਟ ਸਿਰ ਕਬਾਨ ਲੜਕੀ ਚੱਲ ਕੇ ਕੋਲ ਪਿਤਾ ਦੇ ਆਈ। ਝੱਟ ਸਿਰ ਕਬਾਨ ਲੜਕੀ ਚੱਲ ਕੇ ਕੋਲ ਪਿਤਾ ਦੇ ਆਈ।
ਜੋ ਵਚਨ ਤੁਸੀਂ ਕਰਿਆ ਬਾਬਲ, ਮੈਂ ਨੀ ਦਿਲੋਂ ਭੁਲਾਉਣਾ। ਇਸ ਪਾਕ ਅੰਗੀਠੇ ਨੂੰ ਲਾਂਬੂ ਮੈਂ ਅੱਬੂ ਜੀ ਲਾਉਣਾ। ਇਸ ਪਾਕ ਅੰਗੀਠੇ ਨੂੰ ਲਾਂਬੂ ਮੈਂ ਅੱਬੂ ਜੀ ਲਾਉਣਾ।
ਮਰਜ਼ੀ ਉਸ ਮੌਲਾ ਦੀ, ਜਿਸ ਨੇ ਧੁਰ ਤੋਂ ਕਾਰਜ ਰਚਾਇਆ। ਕੱਲ੍ਹ ਰਾਤ ਸਮੇਂ ਅੱਬੂ ਉਹਨੂੰ ਤੁਸੀਂ ਦਮਾਦ ਬਣਾਇਆ। ਕੱਲ੍ਹ ਰਾਤ ਸਮੇਂ ਅੱਬੂ ਉਹਨੂੰ ਤੁਸੀਂ ਦਮਾਦ ਬਣਾਇਆ।
ਆਖਰ ਨੂੰ ਤੁਰ ਜਾਣਾ, ਜੱਗ ਤੇ ਬਾਰ ਬਾਰ ਨੀ ਆਉਣਾ। ਇਸ ਪਾਕ ਅੰਗੀਠੇ ਨੂੰ ਲਾਂਬੂ ਮੈਂ ਅੱਬੂ ਜੀ ਲਾਉਣਾ, ਇਸ ਪਾਕ ਅੰਗੀਠੇ ਨੂੰ ਲਾਂਬੂ ਮੈਂ ਅੱਬੂ ਜੀ ਲਾਉਣਾ।
ਜਦ ਵੀ ਇਸ ਦੁਨੀਆ ਤੋਂ ਬੰਦਾ ਚੱਲ ਬਹਿਸ਼ਤੀ ਆਵੇ, ਰਿਸ਼ਤਾ ਜੋ ਨੇੜੇ ਦਾ ਲਾਂਬੂ ਨਿੱਤ ਸਮੇਂ ਉਹ ਲਾਵੇ, ਰਿਸ਼ਤਾ
ਨੀ ਮੇਰਾ, ਅੱਜ ਮੈਂ ਆਪਣਾ ਫਰਜ਼ ਨਿਭਾਉਣਾ, ਇਸ ਪਾਕ ਅੰਗੀਠੇ ਨੂੰ ਲਾਂਬੂ ਮੈਂ ਅੱਬੂ ਜੀ ਲਾਉਣਾ, ਇਸ ਪਾਕ ਅੰਗੀਠੇ ਨੂੰ ਲਾਂਬੂ ਮੈਂ ਅੱਬੂ ਜੀ ਲਾਉਣਾ।
ਮੈਨੂੰ ਹੈ ਮਾਣ ਬੜਾ, ਜਿਹਨੂੰ ਮੈਂ ਸਰਤਾਜ ਬਣਾਇਆ, ਰਣਧੀਰ ਸੂਰਮੇ ਨੇ ਮੱਥਾ ਨਾਲ ਹਾਥੀਆਂ ਲਾਇਆ, ਰਣਧੀਰ ਸੂਰਮੇ ਨੇ ਮੱਥਾ ਨਾਲ ਹਾਥੀਆਂ ਲਾਇਆ।
ਜੰਗ ਜਿੱਤੂ ਯੋਧੇ ਦੀ, ਜੱਗ ਤੋਂ ਮੈਂ ਪਤਨੀ ਅਖਵਾਉਣਾ, ਇਸ ਪਾਕ ਅੰਗੀਠੇ ਨੂੰ ਲਾਂਬੂ ਮੈਂ ਅੱਬੂ ਜੀ ਲਾਉਣਾ, ਇਸ ਪਾਕ ਅੰਗੀਠੇ ਨੂੰ ਲਾਂਬੂ ਮੈਂ ਅੱਬੂ ਜੀ ਲਾਉਣਾ।
ਪ੍ਰਬੰਧਕਾਂ ਦਾ, ਮਾਤਾਵਾਂ ਦਾ, ਭੈਣਾਂ ਦਾ, ਛੋਟੇ ਛੋਟੇ ਬੱਚਿਆਂ ਵੱਲੋਂ ਸਤਿਕਾਰ ਹੈ ਜੀ ਤੁਹਾਡਾ ਸਾਰਿਆਂ ਦਾ ਧੰਨਵਾਦ। ਸੋ ਸੱਚੇ ਪਾਤਸ਼ਾਹ ਦਾ ਕੋਟਨ ਕੋਟਾਨ ਸ਼ੁਕਰਾਨਾ, ਭੁੱਲਾਂ ਚੁੱਕਾਂ ਦੀ ਮਾਫੀ। ਮੱਲੀਆਂ ਵਾਲਾ ਕਵੀਸ਼ਰੀ ਜਥਾ ਇੱਥੇ ਹੀ ਆਪਣੇ ਸ਼ਬਦਾਂ ਨੂੰ ਵਿਸ਼ਰਾਮ ਦਿੰਦਾ ਹੈ। ਵੀਰ ਗੁਰਤੇਜ ਸਿੰਘ ਰਾਹੀ ਬੱਧਨੀ ਕਲਾਂ, ਵੀਰ ਅਵਤਾਰ ਸਿੰਘ ਢਿੱਲੋਂ ਕੈਰਿਆਂ ਵਾਲੇ, ਦਾਸ ਰਾਜਵਿੰਦਰ ਸਿੰਘ ਮੱਲੀ, ਪਿੰਡ ਮੱਲੀਆਂ, ਤਹਿਸੀਲ ਜ਼ਿਲ੍ਹਾ ਬਰਨਾਲਾ, ਆਪਣੇ ਸ਼ਬਦਾਂ ਨੂੰ ਵਿਸ਼ਰਾਮ ਦਿੰਦੇ ਹੋਏ ਇੱਥੇ ਹੀ ਫਤਿਹ ਬੁਲਾਉਂਦੇ ਹਾਂ ਜੀ। ਆਖੋ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, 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 ਵਾਹਿਗੁਰੂ ਵਾਹਿ ਜੀਓ। ਤੀਨੇ ਦਾ ਪਰਵਾਰਣਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਘਨ ਕੋ ਲਾਗੈ ਲਾਗੀ। ਪ੍ਰਭ ਅਗੈ ਅਰਦਾਸ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਵਤੀ ਸਿਮਰ ਕੈ, ਸ੍ਰੀ ਗੁਰੂ ਨਾਨਕ ਲਈ ਧਿਆਈ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸਾ ਹੋਇ ਸਹਾਈ।
ਅਰਜਨ ਹਰਿ ਗੋਬਿੰਦ ਸਿਮਰੋ ਸ੍ਰੀ ਹਰਿ ਰਾਇ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਡਿਠੇ ਸਭ ਦੁਖ ਜਾਇ। ਤੇਗ ਬਹਾਦਰ ਸਿਮਰੈ ਕਰੁਣਾ ਨਿਧਿ ਆਵੈ ਧਾਇ। ਸਭ ਥਾਈ ਹੋਇ ਜੇ ਸਹਾਇ। ਦਸਵੇਂ ਪਾਤਸ਼ਾਹ ਸਿੰਘ ਸਾਹਿਬਾਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਅੰਮ੍ਰਿਤ ਕੇ ਦਾਤੇ ਪੁੱਤਰਾਂ ਦੇ ਦਾਨੀ, ਅਨੰਦਪੁਰ ਦੇ ਵਾਸੀ, ਸਭ ਥਾਈ ਹੋਇ ਸਹਾਇ ਜੀ। ਚੜ੍ਹਦੀ ਕਲਾ ਬਖਸ਼ਿਓ। ਆਪ ਜੀ ਦੇ ਹਜ਼ੂਰ ਸੰਗਤਾਂ ਨੇ ਦਰ ਘਰ ਪਹੁੰਚ ਕੇ ਲਵਾਈਆਂ ਹਾਜ਼ਰੀਆਂ, ਸਭ ਦੀਆਂ ਤਿਲ ਫੁੱਲ ਪ੍ਰੇਮ ਦੀਆਂ ਭੇਟਾਵਾਂ ਪ੍ਰਵਾਨ ਕਰਨੇ ਸਤਿਗੁਰੂ ਜੀ। ਆਪ ਜੀ ਦੇ ਦਰ ਘਰ ਸਰਦਾਰ ਕੁਲਜੀਤ ਸਿੰਘ ਸਪੁੱਤਰ ਸਰਦਾਰ ਮਨਦੀਪ ਸਿੰਘ ਤੇ ਪੁੱਤਰ ਸਰਦਾਰ ਗੁਰਦੇਵ ਸਿੰਘ ਸਿੱਧੂ ਪਰਿਵਾਰ ਵੱਲੋਂ ਮਹਾਰਾਜ ਨਵੇਂ ਦਰਬਾਰ ਸਾਹਿਬ ਦੀ ਸਤਿਗੁਰੂ ਜੀ ਉਸਾਰੀ ਵਾਸਤੇ ਇੱਕ ਕਨਾਲ ਜਗ੍ਹਾ ਪਰਿਵਾਰ ਵੱਲੋਂ ਦਾਨ ਕੀਤੀ ਸੇਵਾ। ਇਹਨਾਂ ਦੀ ਕੁੱਲ ਰਕਮ ਸਤਿਗੁਰੂ ਜੀ ਆਪ ਜੀ ਦੇ ਤੇਗ ਬਹਾਦਰ ਸਾਹਿਬ ਜੀ ਆਪ ਜੀ ਦੀ ਪਵਿੱਤਰ ਗੱਦੀ ਦੇ ਮਹਾਰਾਜ 12,12,000 ਰੁਪਏ ਦਰਬਾਰ ਸਾਹਿਬ ਦੇ ਵਿੱਚ ਮਹਾਰਾਜ ਸੇਵਾ ਪਹੁੰਚੀ ਹੈ। ਮਹਾਰਾਜ ਆਪ ਜੀ ਕਿਰਪਾ ਕਰਿਓ, ਇਸ ਪਰਿਵਾਰ ਦੀ ਕੀਤੀ ਸੇਵਾ ਅਕਾਲ ਥਾਂ ਪਾਉਣੀ ਮਹਾਰਾਜ, ਕਿਰਤ ਕਮਾਈਆਂ ਵਿੱਚ ਵਾਧੇ ਰੱਖਣੇ, ਪਰਿਵਾਰ ਨੂੰ ਦਰ ਘਰ ਦੇ ਨਾਲ ਜੋੜ ਕੇ ਰੱਖਣਾ, ਆਪ ਜੀ ਦੀ ਸੇਵਾ ਆਪ ਹੀ ਕਰਵਾਉਂਦੇ ਰਹਿਣਾ ਮਹਾਰਾਜ। ਸਰਦਾਰ ਕੁਲਜੀਤ ਸਿੰਘ ਸਪੁੱਤਰ ਸਰਦਾਰ ਮਨਦੀਪ ਸਿੰਘ ਪੁੱਤਰ ਸਰਦਾਰ ਗੁਰਦੇਵ ਸਿੰਘ ਸਿੱਧੂ ਪਰਿਵਾਰ ਨੂੰ ਚੜ੍ਹਦੀ ਕਲਾ ਦਿਓ ਮਹਾਰਾਜ, ਦਿਨ ਦੁੱਗਣੀ ਰਾਤ ਚੌਗਣੀ ਬਖਸ਼ਣੀ। ਆਪ ਜੀ ਦੇ ਹਜ਼ੂਰੀ ਵਿੱਚ ਪੰਚਮ ਕੜਾਹ ਪ੍ਰਸਾਦ ਦੀਆਂ ਦੇਗਾਂ ਵੀ ਹਾਜ਼ਰ ਨੇ। ਕਰੀ ਪਾਕ ਸਾਰ ਸੋਚ ਪੁੱਤਰਾ ਲਾਭ ਹੋ, ਭੋਗ ਹਰਿ ਰਾਇ ਭੋਗ ਲਾਓ। ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰਨੀ, ਕਲਾ ਆਪ ਜੀ ਦੇ ਵਰਤੇ ਗੁਰੂ ਕੇ ਭੰਡਾਰਿਆਂ ਦੀ ਸੇਵਾ ਸਰਦਾਰ ਛੋਟਾ ਸਿੰਘ ਜੀ ਬਾਜਵਾ ਸਾਹਿਬ ਸਮੂਹ ਪਰਿਵਾਰ ਵੱਲੋਂ ਕੀਤੀ ਪਰਿਵਾਰ ਦੀ ਸੇਵਾ ਘਰ ਥਾਈ ਪਾਉਣੀ। ਤੇਗ ਬਹਾਦਰ ਸਾਹਿਬ ਜੀ ਘਰ ਘਰ ਸੁਖ ਸ਼ਾਂਤੀ ਪਰਿਵਾਰ ਚ ਵਾਧੇ ਰੱਖਣੇ। ਵਾਹਿਗੁਰੂ ਜੀ ਕਾ ਖਾਲਸਾ। ਦੋਹਰਾ ਗਿਆ ਮਈਆ ਕਾਲ ਕੀ ਤਵੈ ਚਲਾਇਓ, ਸਭ ਸਿੱਖਨ ਕੋ ਹੁਕਮ ਹੈ ਗੁਰੂ ਗ੍ਰੰਥ ਜੀ ਮਾਨਿਓ। ਜੋ ਪ੍ਰਭੂ ਕਾ ਮਿਲਬੋ ਚਾਹੈ, ਰਾਜ ਕਰੇਗਾ ਖਾਲਸਾ। ਵਾਰ ਹੋਏ ਸਭ ਮਿਲੇਂਗੇ, ਵਾਹਿਗੁਰੂ ਨਾਮ ਜਹਾਜ ਹੈ। ਜੋ ਸ਼ਰਧਾ ਕਰ ਸੇਵੰਦੇ, ਜੋ ਸ਼ਰਧਾ ਕਰ ਸੇਵੰਦੇ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।